ਸਭਿ ਜੀਅ ਤੁਮਾਰੇ ਜੀ ਤੂੰ ਜੀਆ ਕਾ ਦਾਤਾਰਾ।
ਸਭ ਜੀ ਤੁਮਾਰੇ ਜੀ, ਸਾਰੇ ਜੀ ਤੇਰੇ ਹੀ ਨੇ। ਦੇਖੋ, ਇੱਥੇ ਆਦਮੀ ਦੀ ਗੱਲ ਨਹੀਂ ਹੈ। ਸਭ ਜੀ, ਜੀ ਕੱਲਾ ਆਦਮੀ ਨਹੀਂ ਹੈ, ਜੀ ਤਾਂ ਸਾਰੇ ਹੀ ਨੇ। ਪਸ਼ੂ ਪੰਛੀ ਬਿਰਖ ਸਥਾਵਰ ਸਾਰੇ ਹੀ ਨੇ। ਗੱਲ ਆਦਮੀ ਦੀ ਨਹੀਂ ਹੈ ਇੱਥੇ। ਸਾਰੀ ਬਾਣੀ ਮੈਂ ਆਦਮੀ ਨੂੰ ਸੰਬੋਧਨ ਨਹੀਂ, ਆਦਮੀ ਵਾਸਤੇ ਨਹੀਂ ਹੈ ਸਾਰੀ ਬਾਣੀ। ਜਿਹਨੂੰ ਕਹੇ ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ, ਉਹ ਗੁਰੂ ਹੈ, ਉਹ ਸ਼ਬਦ ਗੁਰੂ ਹੈ, ਉਹ ਵਿਸ਼ਵ ਰੂਪ ਹੈ, ਵਿਸ਼ਵ ਰੂਪ।
Sabna Jian ka ikk data.
Sabna Jian ka ikk data, ਤੂੰ ਜੀਆਂ ਕਾ ਦਾਤਾਰਾ। ਉਹ ਦਾਤਾਰਾ ਜਿਹੜਾ ਹੈ ਸੱਚਖੰਡ, ਉਹ ਉੱਥੇ ਤੱਕ ਪਹੁੰਚਣਾ ਨੇ, ਉਹਦੇ ਵਿੱਚ ਸ਼ਾਮਲ ਹੋਣਾ, ਖਜ਼ਾਨੇ 'ਚ ਪੈ ਜਾਣਾ। ਖਜ਼ਾਨਾ ਉਹ ਖਰਾ ਹੋ ਜੂ, ਖਜ਼ਾਨੇ 'ਚ ਪੈ ਜੂ, ਫਿਰ ਇਹ ਸਿਰਜਣਹਾਰਾ ਰਚਣਹਾਰਾ ਨਹੀਂ ਰਹਿੰਦਾ। ਤੂੰ ਜੀਆਂ ਕਾ ਦਾਤਾਰਾ।
ਦਾਤਾਰਾ। ਹਰਿ ਧਿਆਵੋ ਸੰਤੋ ਜੀ ਸਭ ਦੂਖ ਵਿਸਾਰਨਹਾਰਾ।
ਇਸ ਕਰਕੇ ਹੇ ਸੰਤੋ, ਹੇ ਗੁਰਸਿੱਖੋ, ਹਰ ਹੈ ਜਿਹੜਾ ਨਾ, ਉਹਦੇ 'ਚ ਧਿਆਨ ਰੱਖੋ, ਮਾਇਆ ਧਿਆਨ ਨਾ ਰੱਖੋ, ਬਾਹਰ ਧਿਆਨ ਨਾ ਰੱਖੋ, ਅੰਤਰਮੁਖੀ ਆਪਣੇ ਅੰਦਰ ਧਿਆਨ ਰੱਖੋ। ਆਪਣੇ ਗਿਰਬਾਨ ਵਿੱਚ ਸਿਰ ਨੀਵਾਂ ਕਰਕੇ ਦੇਖੋ, ਬਾਹਰ ਨਾ ਦੇਖੋ ਕੁਝ। ਹਰ ਅੰਦਰ ਹੈ। ਹਰ ਧਿਆਵੋ ਸੰਤੋ ਜੀ ਸਭ ਦੁੱਖ ਸਾਰੇ ਦੁੱਖ।
ਵਿਸਾਰਨਹਾਰਾ।
ਦੇਖੋ, ਖਤਮ ਕਰਨ ਵਾਲਾ ਨਹੀਂ ਲਿਖਿਆ ਹੋਇਆ, ਦੁੱਖਾਂ ਦਾ ਨਾਸ਼ ਕਰਨ ਵਾਲਾ ਨਹੀਂ ਲਿਖਿਆ ਹੋਇਆ, ਦੁੱਖਾਂ ਨੂੰ ਰੋਕਣ ਵਾਲਾ ਨਹੀਂ ਲਿਖਿਆ ਹੋਇਆ, ਵਿਸਾਰਨ ਵਾਲਾ ਲਿਖਿਆ ਹੋਇਆ। ਦੁੱਖ ਆਉਣਗੇ, ਤੁਹਾਨੂੰ ਪਤਾ ਨਹੀਂ ਲੱਗਣਾ, ਦੁੱਖ ਦੁੱਖ ਨਹੀਂ ਰਹਿਣੇ ਤੁਹਾਡੇ ਵਾਸਤੇ। ਵਿਸਾਰਨ ਹਾਰਾ, ਭੁੱਲ ਜਾਣ ਵਾਲਾ। ਵਿਸਾਰਨ ਵਾਲਾ ਕਿਵੇਂ? ਆਦਮੀ ਬੇਹੋਸ਼ ਪਿਆ, ਸੰਸਾਰ ਵਿਸਰਿਆ ਹੋਇਆ ਉਹਨੂੰ, ਤੇ ਉਹ ਚੀਰ ਫਾੜ ਡਾਕਟਰ ਕਰੀ ਜਾਂਦੇ, ਉਹਨੂੰ ਕੋਈ ਪਤਾ ਨਹੀਂ। ਬਸ ਵਿਸਾਰਨ ਹਾਰਾ ਕਹਿੰਦੇ ਨੇ ਉਹਨੂੰ। ਵਿਸਰਿਆ ਹੋਇਆ ਨਾ, ਵਿਸਰਿਆ ਕਾਹਦੇ? ਤ੍ਰਿਕੁਟੀ ਹੈ ਨਹੀਂ ਉਹ। ਜੇ ਤ੍ਰਿਕੁਟੀ 'ਚ ਹੁੰਦਾ, ਸਰੀਰ ਦਾ ਪਤਾ ਹੁੰਦਾ। ਜਿਹੜਾ ਤ੍ਰਿਕੁਟੀ 'ਚ ਰਹਿੰਦਾ ਨਹੀਂ, ਉਹਦੇ ਦੁੱਖ ਵਿਸਰੇ ਹੋਏ ਹੁੰਦੇ ਨੇ ਸੰਸਾਰੀ। ਦੁੱਖ ਔਰ ਭੁੱਖ ਦੋਵੇਂ ਵਿਸਰੇ ਹੁੰਦੇ ਨੇ। ਦੁੱਖ ਔਰ ਭੁੱਖ ਕਿਹਨੂੰ ਹੈ? ਜਿਹੜਾ ਤ੍ਰਿਕੁਟੀ 'ਚ। ਇੱਕ ਨਾ ਦੁੱਖ ਭੂਖ ਸਦ ਮਾਰ।
ਸਦ ਮਾਰ।
ਹਮੇਸ਼ਾ ਮਾਰ ਰਹਿੰਦੀ ਹੈ। ਇਹ ਵੀ ਦਾਤ ਤੇਰੀ ਦਾਤਾਰ, ਉਹ ਮਾਰ ਵੀ ਤੇਰੀ ਦਾਤ ਹੈ। ਦੇਖੋ, ਮਾਰ ਦੁੱਖ ਔਰ ਭੁੱਖ ਦਾਤ ਨਹੀਂ, ਮਾਰ ਦਾਤ ਹੈ। ਜੇ ਮਾਰ ਨਾ ਹੋਵੇ ਤੈਨੂੰ ਯਾਦ ਨਹੀਂ ਕਰਦੇ ਉਹ। ਮਾਰ ਯਾਦ ਕਰਾਉਂਦੀ ਹੈ। ਰੱਬ ਨੂੰ ਤਾਂ ਮਾਰ ਯਾਦ ਕਰਾਉਂਦੀ ਹੈ ਜਦ ਗਰੀਬ ਦੁਖੀ ਹੁੰਦਾ ਨਾ ਕਿਤੇ। ਮੈਂ ਕਹਿੰਦਾ ਜਾਨਵਰ ਵੀ ਜਿਹੜਾ ਹੈ ਰੋਜੀ ਰੋਟੀ ਤੇ ਜਿਹੜਾ ਜਾਂਦਾ ਸਵੇਰੇ, ਕਿਉਂ ਨਾ ਲੈਂਦਾ ਉਹਦਾ, ਚਾਹੇ ਦਿਲ 'ਚ ਲਵੇ, ਚਾਹੇ ਕੋਈ ਮੰਨੇ ਚਾਹੇ ਨਾ ਮੰਨੇ। ਮਜ਼ਦੂਰ ਵੀ ਨਾ ਲੈ ਕੇ ਚੱਲਦਾ ਉਹਦਾ। ਦੁਕਾਨਦਾਰ ਚਾਹੇ ਕਿੱਡਾ ਹੀ ਅਮੀਰ ਹੋਵੇ, ਕਿੱਡੀ ਉਹ ਦੁਕਾਨ ਚੱਲਦੀ ਹੋਵੇ, ਦੁਕਾਨ ਤੇ ਆਉਂਦਾ ਪਹਿਲਾਂ ਉਹਦਾ ਨਾਂ ਲੈਂਦਾ, ਮੱਥਾ ਟੇਕਦਾ। ਅਮੀਰ ਹੋਵੇ ਚਾਹੇ ਗਰੀਬ ਹੋਵੇ, ਵੱਡੇ ਤੇ ਵੱਡਾ ਰਾਜਾ ਹੋਵੇ, ਜਾਂ ਜੰਗ ਨੂੰ ਚੜ੍ਹਦਾ ਕਮ ਸੇ ਕਮ ਜਾਤਾ ਜ਼ਰੂਰ ਨਾਂ ਲੈਂਦਾ। ਜਾਂ ਮੂਹਰੇ ਤੇ ਮੌਤ ਦਾ ਮੁਕਾਬਲਾ ਕਰ ਜਾਂਦਾ, ਜਾਤਾ ਉਹਦਾ ਨਾਂ ਲੈਂਦਾ। ਕਦੇ ਉਹਦਾ ਨਾਂ ਉਹਨੂੰ ਵੀ ਲੈਣਾ ਪੈ ਜਾਂਦਾ, ਜੇ ਕਿਤੇ ਨਾ ਲੈਂਦਾ ਹੋਵੇ ਤਾਂ ਜਲ ਲੈਣਾ ਪੈ ਜਾਂਦਾ। ਜਾਂ ਕੋਈ ਹੋਰ ਬਿਪਤਾ ਆਪਦਾ ਆ ਜਾਏ, ਕੋਈ ਬਿਮਾਰੀ ਆ ਜਾਏ, ਕੋਈ ਐਸਾ ਚੀਜ਼ ਆ ਜਾਏ। ਜਿਹੜੇ ਸਿਆਣੇ ਨੇ ਰੋਜ਼ ਲੈਂਦੇ ਨੇ, ਰੋਜ਼ ਮੰਨਦੇ ਨੇ। ਹਾਂਜੀ,
ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ।
ਦੁੱਖ ਵਿਸਾਰਨ ਹੈ, ਸੰਸਾਰ ਦੇ ਦੁੱਖ ਨੂੰ ਦੁੱਖ ਮੰਨਣਾ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਇਹ ਮੰਨਣਾ ਹੈ ਅਸੀਂ, ਗੁਰਬਾਣੀ ਦਾ ਉਪਦੇਸ਼ ਹੈ। ਦੁੱਖ ਦਾ ਦਾਰੂ ਹੈ, ਬਸ ਰੌਲਾ ਮੁੱਕਿਆ। ਸੁੱਖ ਗਵਾਂਢੀਆਂ ਨੂੰ ਸੁੱਖ ਹੈ, ਕਹਿੰਦੇ ਇਹਨੂੰ ਰੋਗ ਦਿੱਤਾ ਹੋਇਆ, ਮੈਨੂੰ ਦੁੱਖ ਹੈ, ਮੈਨੂੰ ਦਵਾ ਦਿੱਤੀ ਹੈ। ਮੇਰੀ ਬਿਮਾਰੀ ਘੱਟ ਹੋਊ, ਇਹਨਾਂ ਦੀ ਬਿਮਾਰੀ ਵੱਧ ਜਾਣੀ ਹੈ। ਜੇ ਇਹ ਦ੍ਰਿਸ਼ਟੀਕੋਣ ਹੈ ਫਿਰ ਦੁੱਖ ਨਹੀਂ ਬੁਰਾ ਲੱਗਦਾ। ਜੇ ਇਹ ਦ੍ਰਿਸ਼ਟੀਕੋਣ ਨਹੀਂ ਫਿਰ ਦੁੱਖ ਬੁਰਾ ਲੱਗਦਾ। ਫਿਰ ਗਵਾਂਢੀਆਂ ਨੂੰ ਸੁੱਖ ਰੋਗ ਨਹੀਂ ਨਾ ਲੱਗਦਾ। ਉਹ ਕਹਿੰਦਾ ਮੈਨੂੰ ਦੇ ਦੇ ਰੋਗ, ਆ ਮੇਰੇ ਵਾਲਾ ਦਾਰੂ ਇਹਨਾਂ ਨੂੰ ਦੇ ਦੇ। ਹਾਂਜੀ,
ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ। ਦੇਖੋ ਦੋ ਚੀਜ਼ਾਂ ਆ, ਸੇਵਕ ਵੀ ਆਪੇ, ਠਾਕੁਰ ਵੀ ਆਪੇ। ਕਾਹਤੇ ਆ ਗਿਆ ਸੇਵਕ? ਕਿਉਂਕਿ ਸਿਰਜਣਹਾਰ ਵੀ ਆਪੇ, ਰਚਣਹਾਰ ਵੀ ਆਪੇ ਹੈ। ਇਹ ਜਦ ਆਇਆ ਸੀ ਕੌਣ ਸੀ? ਹਉ ਵਿੱਚ ਆਇਆ ਹੰਸ ਆਇਆ ਸੀ। ਆ ਮਨ ਬਗਲਾ ਇਹਦੇ ਵਿੱਚੋਂ ਨਿਕਲ ਕੇ ਸਰੀਰ 'ਚ ਵੜਿਆ ਸੀ।
ਜਾਂ ਸਰੀਰ ਛੱਡਿਆ, ਬੰਗਲਾ ਫੇਰ ਇਹਦੇ ਵਿੱਚ ਸਮਾ ਗਿਆ, ਅੱਗੇ ਹੰਸ ਅਕੇਲਾ। ਬਸ ਇਹ ਖੇਡ ਚੱਲਦੀ ਹੈ। ਜਿਹੜਾ ਇਹ ਖੇਡ ਨੂੰ ਸਮਝਿਆ ਨਹੀਂ, ਉਹ ਆਹ ਗੱਲ ਨਹੀਂ ਸਮਝ ਸਕਦਾ। ਇਹ ਦੋ ਕਦ ਹੁੰਦੇ ਨੇ? ਦੋ ਤਾਂ ਆ ਕੇ ਦੁਆਪਰ ਚ ਹੁੰਦਾ। ਦੁਆਪਰ ਦਾ ਨਾਂ ਦੋ ਹੈ। ਇਹ ਦੁਆਪਰ ਜਾ ਕੇ ਦੋ ਬਣਦੇ ਨੇ, ਉਹਨਾਂ ਵਾਲਾ ਦੁਆਪਰ ਨਹੀਂ ਹੈ ਸਾਡੇ ਕੋਲ ਇਹ। ਬਾਕੀ ਤਿੰਨਾਂ ਕਾਲਾਂ 'ਚ ਇਕੱਲਾ ਇੱਕ ਹੈ ਜੀਵ, ਚਾਹੇ ਕੱਚਾ ਹੈ ਚਾਹੇ ਪੱਕਾ ਹੈ, ਚਾਹੇ ਬੀਜ ਰੂਪ ਚ ਹੈ ਚਾਹੇ ਬਿਰਛ ਰੂਪ ਚ ਹੈ।
ਹੈ।
ਤਿੰਨਾਂ ਕਾਲਾਂ 'ਚ ਇੱਕ ਹੈ ਕੇਵਲ ਨਾ, ਦੋ ਕਾਲਾਂ 'ਚ ਇੱਕ ਹੈ, ਦੋ ਕਾਲਾਂ 'ਚ ਇਹ
ਦੋ।
ਦੋ ਹੈ। Kaljug 'ਚ ਇੱਕ ਹੋ ਸਕਦਾ ਹੈ। Kaljug ਤੇ ਇੱਕ ਹੋਣ ਵਾਸਤੇ ਹੀ ਹੈ। ਯਾ ਯੁੱਗ ਮੈਂ ਏਕੇ ਕੋ ਆਇਆ, ਇਹ ਯੁੱਗ ਤੋਂ ਇੱਕ ਹੋਣ ਵਾਸਤੇ ਆਇਆ ਤੂੰ। ਜੇ ਤਾਂ ਇੱਕ ਹੋ ਗਿਆ ਫਿਰ ਤਾਂ ਜਨਮ ਹੋਣਾ ਨਹੀਂ, ਜੇ ਇੱਕ ਨਾ ਹੋਇਆ ਤਾਂ ਦੂਆ ਜਨਮ ਹੋਣਾ ਹੀ ਹੈ। ਇਹ ਦੁਆਪਰ ਦੇ ਵਿੱਚ ਇਹਦੇ ਦੋ ਬਣਦੇ ਨੇ, ਅੱਧਾ ਇਹ ਨਿਕਲ ਕੇ ਸਰੀਰ 'ਚ ਜੁੜ ਜਾਂਦਾ ਹੈ। ਦੁਤੀਆ ਅਰਧੋ ਅਰਧ ਸਮਾਨਾ, ਕਬੀਰ ਕਹਿੰਦਾ ਕਿ ਦੁਆਪਰ 'ਚ ਅੱਧਾ ਜਾ ਕੇ ਮਾਇਆ 'ਚ ਸਮਾ ਗਿਆ ਹੈ। ਦੁਤੀਆ ਅਰਧੋ ਅਰਧ ਸਮਾਨਾ ਗੁਰਬਾਣੀ ਦਾ ਸ਼ਬਦ ਹੈ। ਹਾਂ, ਉਹਦਾ ਮੇਰਾ ਖਿਆਲ ਹੈ ਭਗਤ ਬਾਣੀ ਦਾ ਹੀ ਹੈ ਸ਼ਾਇਦ। ਇਹ ਇੱਕ ਰਿਹਾ ਤਾਂ ਇੱਕੋ ਜਾਣਾ, ਜਦ ਇੱਕ ਰਹਿ ਜਾਂਦਾ ਫਿਰ ਇੱਕ ਨੂੰ ਜਾਣਦਾ ਹੈ। ਇੱਕ ਰਿਹਾ ਤਾਂ ਇੱਕੋ ਜਾਣਾ, ਜਦ ਇੱਕ ਹੋ ਕੇ ਰਹਿ ਜਾਂਦਾ ਹੈ ਨਾ Kaljug 'ਚ, ਇੱਕੇ ਹੋ ਕੇ ਰਹਿ ਜਾਂਦਾ ਹਮੇਸ਼ਾ ਵਾਸਤੇ। ਇਕਾਂਤ ਹੈ, ਇਕਾਂਤ ਹੋਏ, ਇਕਾਂਤ, ਇਕਾਂਤ ਹੋ ਜਵੇ, ਜਿੰਨਾ ਚਿਰ ਸਰੀਰ ਛੱਡਦਾ ਨਹੀਂ ਓਨਾ ਚਿਰ ਇੱਕੇ ਬਣਿਆ ਰਹੇ, ਇਕਾਂਤ ਕਹਿੰਦੇ ਨੇ। ਅੰਤ ਤੱਕ ਸਰੀਰ ਦੇ ਇੱਕ ਰਹੇ, ਦੋ ਹੋਵੇ ਹੀ ਨਾ। ਰਹੇ ਇਕਾਂਤ ਇੱਕੋ ਮਨ ਵਸਿਆ, ਆਸਾ ਮਾਹੇ ਨਿਰਾਸੋ। ਰਹੇ ਇਕਾਂਤ ਇੱਕੋ ਮਨ ਵਸਿਆ, ਇੱਕ ਹੋ ਕੇ ਮਨ ਵਸਿਆ ਰਹੇ, ਆਸਾ ਮਾਹੇ ਨਿਰਾਸੋ। ਸਿੱਧਾਂ ਨੂੰ ਦੱਸ ਰਹੇ ਨੇ ਆ ਗੁਰੂ ਨਾਨਕ ਵੀ ਆਹ ਵਿਧੀ ਹੈ ਛੁੱਟਣ ਦੀ, ਤੁਹਾਡੇ ਵਾਲੀ ਵਿਧੀ ਹੈ ਉਹ ਨਹੀਂ ਛੁੱਟਣ ਦੀ। ਇਹ ਵਿਧੀ ਹੈ ਛੁੱਟਣ ਦੀ, ਇੱਕ ਹੋ ਕੇ ਰਹਿ ਸਕਦਾ ਹੈ ਸਰੀਰ ਦੇ ਅਖੀਰ ਤੱਕ। ਭਗਤਾਂ ਨੇ ਕਰਕੇ ਦਿਖਾਇਆ, ਗੁਰਬਤ ਨੇ ਵੀ ਕਰਕੇ ਦਿਖਾਇਆ, ਖਾਲਸੇ ਨੇ ਵੀ ਕਰਕੇ ਦਿਖਾਇਆ ਪਿੱਛੋਂ। ਹੁਣ ਵੀ ਹੋ ਸਕਦਾ, ਕਿਉਂ ਨਹੀਂ ਹੋ ਸਕਦਾ?
ਪਰ ਕੋਈ ਕਰੇ ਹੈ ਤਾਂ ਸਹੀ ਲਖੇ ਜੇ ਕੋਈ। ਹਰ ਦੀ ਗੱਲ ਚੱਲਦੀ ਹੈ, ਹਰ ਪੁਰਖ ਦੀ ਹੈ ਤਾਂ ਸਹੀ ਲਖੇ ਜੇ ਕੋਈ। ਸਾਰੇ ਧਿਆਨ ਧਰਦੇ ਨੇ, ਧਿਆਨ ਦੇ ਵਿੱਚ ਆ ਸਕਦਾ ਹੈ ਜੇ ਕੋਈ ਧਰੇ। ਸਭ ਧਿਆਵੈ ਸਭ ਧਿਆਵੈ ਤੁਝ ਜੀ ਹਰ ਸੱਚੇ ਸਿਰਜਣਹਾਰਾ। ਹੈਗਾ ਤਾਂ ਹੀ ਧਰਦੇ ਨੇ ਧਿਆਨ। ਜਿਨ੍ਹਾਂ ਨੂੰ ਮਿਲ ਗਿਆ ਉਹਨਾਂ ਨੇ ਦੱਸਿਆ, ਪ੍ਰਾਪਤੀ ਦੇ ਬਾਅਦ ਦੱਸਿਆ। ਸੋ ਬੋਲੇ ਜੋ ਪੇਖੇ ਅੰਖੀ, ਜਿਨ੍ਹਾਂ ਨੇ ਦੇਖ ਲਿਆ ਉਹਨਾਂ ਨੇ ਦੱਸਿਆ ਹੈ। ਹਾਂ,
ਕਿਆ ਨਾਨਕ ਜੰਤ ਵਿਚਾਰਾ।
ਕਿਆ ਨਾਨਕ ਜੰਤ ਵਿਚਾਰਾ। ਨਾਨਕ ਕਹਿੰਦਾ ਵਿਚਾਰਾ ਜੰਤ ਹੈ, ਤਾਂ ਕੁਝ ਵੀ ਨਹੀਂ ਹੈ। ਜਿਹੜਾ ਸਰੀਰ ਨਾਲ ਜੁੜਿਆ ਹੋਇਆ ਜੰਤ ਹੈ, ਅੱਧਾ ਇਹ ਜੰਤ ਹੈ, ਅੱਧਾ ਹਰ। ਇਨ ਜੰਤਾਂ ਕੇ ਬਸ ਕੁਝ ਨਹੀਂ, ਜਨਤਾ ਦੇ ਬਸ ਵਿੱਚ ਕੁਝ ਨਹੀਂ। ਪਰ ਜਨਤੇ ਗੱਲ ਨਹੀਂ ਮੰਨਦੇ, ਸਾਡੇ ਬਸ ਕੁਝ ਨਹੀਂ। ਝਗੜਾ ਇਸ ਗੱਲ ਦਾ, ਜੰਤ ਨਹੀਂ ਮੰਨਦੇ ਸਾਡੇ ਬਸ ਕੁਝ ਨਹੀਂ। ਸੱਚ ਇਹ ਹੈ ਜਨਤਾ ਕੇ ਆ ਸਿੱਖ ਵੀ ਉਹਨਾਂ ਜਨਤਾ ਦੇ ਵਿੱਚ ਨੇ ਜਿਨ੍ਹਾਂ ਦਾ ਗੁਰੂ ਤਾਂ ਕਹਿੰਦਾ, ਸ਼ਬਦ ਗੁਰੂ ਤਾਂ ਕਹਿੰਦਾ ਕਿ ਜਨਤਾ ਕੇ ਬਸ ਕੁਝ ਨਹੀਂ, ਪਰ ਇਹ ਨਹੀਂ ਮੰਨਦੇ ਬਸ ਕੁਝ ਨਹੀਂ। ਤੇ ਜਿਹੜਾ ਆਪਣੇ ਗ੍ਰੰਥ ਦੀ ਗੱਲ ਨਾ ਮੰਨੇ, ਉਹਤੇ ਵਿਸ਼ਵਾਸ ਨਾ ਕਰੇ, ਫਿਰ ਉਹ ਕਹੇ ਮੈਂ ਸਿੱਖ ਹਾਂ, ਦੁਨੀਆ ਤਾਂ ਜਾਣਦੀ ਹੋਆ ਫਿਰ ਕਹੇ ਜੇ ਸਿੱਖੋ ਤੁਸੀਂ,
ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ।
ਸਾਰੀ ਦੁਨੀਆ ਜਾਣਦੀ ਹੈ ਕਹੇ ਜੇ ਸਿੱਖੋ ਤੁਸੀਂ। ਜਿਹੜਾ ਆਪਣੇ ਪਿਓ ਦੀ ਗੱਲ ਨਹੀਂ ਮੰਨਦਾ, ਆਂਢੀ ਗੁਆਂਢੀ ਸਾਰੇ ਲੋਕ ਜਾਣਦੇ ਹੀ ਹੁੰਦੇ ਨੇ ਕਿ ਕਿੰਨਾ ਕੁ ਲਾਇਕ ਹੈ, ਕਿੰਨਾ ਕੁ ਨਲਾਇਕ ਹੈ। ਇਹ ਜਾਣਦੇ ਹੀ ਹੁੰਦੇ ਨੇ ਲੋਕ। ਕੋਈ ਕਹਿੰਦਾ ਕੋਈ ਨਹੀਂ ਕਹਿੰਦਾ। ਕਹਿ ਕੇ ਉਹਨਾਂ ਨੇ ਲੈਣਾ ਵੀ ਕੀ ਹੈ, ਕਹਿ ਕੇ ਕਿਸੇ ਨੇ ਕੀ ਲੈਣਾ। ਕੋਈ ਲਾਇਕ ਹੋਊ ਆਪਣੇ ਵਾਸਤੇ, ਨਲਾਇਕ ਹੋਊ ਆਪਣੇ ਵਾਸਤੇ। ਦੂਏ ਨੇ ਕੀ ਲੈਣਾ ਕਹਿ ਕੇ, ਉਹਨੇ ਬੁਰਾਈ ਕਿਉਂ ਲੈਣੀ ਹੈ ਕਹਿ ਕੇ। ਹਾਂਜੀ,
ਹਰਿ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ।
ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ।
ਸਮਾਣਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ
ਤੂੰ ਘਟ ਘਟ ਅੰਤਰ ਹੈ, ਸਰਬ ਨਿਰੰਤਰ ਹੈ, ਹਰ ਏਕੋ ਪੁਰਖ,
ਸਮਾਣਾ।
ਇੱਕੋ ਪੁਰਖ ਹੈ ਸਾਰਿਆਂ 'ਚ ਸਮਾਇਆ ਹੋਇਆ। ਘਟ ਘਟ ਅੰਤਰ ਹੈ, ਘਟ ਘਟ ਅੰਤਰ ਅਲੱਗ ਹੈ, ਸਾਹ ਲੈ ਰਿਹਾ।
ਜਿਹੜਾ ਘਟ ਅੰਦਰ ਉਹੀ ਸਰਬ ਦੇ ਵਿੱਚ ਹੈ, ਉਸੇ ਦਾ ਚਰਨ ਹੈ ਸਾਰਿਆਂ 'ਚ, ਸਰਬ ਅੰਤਰ ਜੀ। ਉਹ ਦੂਏ ਜੰਤ ਨੇ, ਦੂਏ ਨੂੰ ਤਾਂ ਜੰਤ ਕਹਿ ਦਿੱਤਾ ਨਾ, ਕਿਆ ਨਾਨਕ ਜੰਤ ਵਿਚਾਰਾ, ਉਹ ਤਾਂ ਜੰਤ ਹੋ ਗਿਆ। ਤੂੰ ਹੈ ਜਿਹੜਾ ਜਿਹਦੇ ਚੋਂ ਜੰਤ ਪੈਦਾ ਹੋਇਆ, ਤੂੰ ਘਟ ਘਟ ਅੰਦਰ ਸਰਬ ਅੰਤਰ ਜੀ। ਤੂੰ ਹੈਗਾ, ਤੂੰ ਮਨ ਦੇ ਅੰਦਰ ਹੈ, ਮਨ ਤੇਰੀ ਸ਼ਕਤੀ ਹੋ ਹੈ।
ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਮਨ ਦੀ ਸ਼ਕਤੀ ਅਸਲ 'ਚ ਚਿੱਤ ਦਾ ਹੁਕਮ ਹੈ, ਮਨ ਕੁਝ ਨਹੀਂ ਹੁੰਦਾ। ਜਿਹੜਾ ਪਰਮੇਸ਼ਰ ਦਾ ਭਾਣਾ ਪਰਮੇਸ਼ਰ ਦਾ ਹੁਕਮ ਹੈ, ਜਿਹੜਾ ਅੰਦਰਲੇ ਦਾ ਭਾਣਾ ਹੋਏ ਮਨ ਹਉ ਵਿੱਚ ਆਇਆ ਸੀ, ਅਸਲ ਵਿੱਚ ਜਿਹੜੀ ਉਹਦੀ ਹਉ ਹੈ ਉਹੀ ਟਕਰਾ ਰਹੀ ਹੈ। ਉਹ ਵੀ ਹਉ ਹੈ ਨਾ ਉਹਦੇ ਵਿੱਚ, ਉਹਦੀ ਹਉ ਟਕਰਾ ਰਹੀ ਹੈ। ਜਦੋਂ ਛੱਡ ਦੂਗਾ ਉਹ ਬਸ ਖਤਮ।
ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ।
ਇੱਕ ਦਾਤੇ ਇੱਕ ਭੇਖਾਰੀ ਜੀ, ਇੱਕ ਦਾਤੇ ਨੇ ਇੱਕ ਭੇਖਾਰੀ ਨੇ, ਸਭ ਤੇਰੇ ਚੋਜ ਬਣਾਉਣਾ। ਦਾਤੇ ਕੌਣ ਨੇ? ਪਦਾਰਥਾਂ ਦੀ ਗੱਲ ਨਹੀਂ ਹੋ ਸਕਦੀ। ਪਦਾਰਥਾਂ ਵਾਲੇ ਨੂੰ ਦਾਤਾ ਗੁਰਬਾਣੀ ਨਹੀਂ ਮੰਨਦੀ। ਜੇ ਤਾਂ ਪਦਾਰਥਾਂ ਵਾਲੇ ਨੂੰ ਦਾਤਾ ਲੈ ਕੇ ਚੱਲਾਂਗੇ ਤਾਂ ਅਸੀਂ ਇਹ ਅਰਥ ਕਰ ਸਕਦੇ ਹਾਂ, ਕੁਝ ਆਪਣੇ ਆਪ ਨੂੰ ਦਾਤੇ ਮੰਨਦੇ ਨੇ, ਕੁਝ ਭਿਖਾਰੀ ਹੈਗੇ ਹੀ ਨੇ, ਭਿਖਾਰੀ ਦਾ ਭੀਖ ਮੰਗਣ ਵਾਲੇ ਹੈਗੇ ਹੀ ਨੇ, ਕੁਝ ਆਪਣੇ ਆਪ ਨੂੰ ਦਾਤੇ ਮੰਨਦੇ ਨੇ। ਪਰ ਇਹ ਗੱਲ ਹੈ ਨਹੀਂ, ਮੰਨਦੇ ਨਹੀਂ ਲਿਖਿਆ ਹੋਇਆ ਇੱਥੇ। ਉਹ ਕਹਿੰਦੇ ਦਾਤੇ ਨੇ ਔਰ ਭਿਖਾਰੀ ਨੇ। ਇੱਕ ਦਾਤੇ ਇੱਕ ਭਿਖਾਰੀ ਜੀ, ਕੁਝ ਦਾਤੇ ਨੇ ਕੁਝ ਭਿਖਾਰੀ ਨੇ। ਜਿਹੜਾ ਗਿਆਨ ਦੇਣ ਵਾਲਾ ਉਹ ਦਾਤਾ ਬਸ, ਚਾਹੇ ਉਹਦੇ ਥਰੂ ਇਹ ਦਿੱਤਾ ਜਾਂਦਾ ਗਿਆਨ, ਚਾਹੇ ਉਹ ਪਰਮੇਸ਼ਰ ਦਾ ਦਵਾਇਆ ਹੀ ਦਿੰਦਾ, ਉਹ ਆਪ ਕਹਿ ਦਿੰਦਾ ਮੈਂ ਨਹੀਂ ਹੈਗਾ ਦਾਤਾ, ਉਹ ਤਾਂ ਆਪ ਕਹਿ ਦਿੰਦਾ ਦੱਦਾ ਦਾਤਾ ਇਹ ਕੈਸਾ, ਇਹ ਕਿਉਂ ਕਹਿਣਾ ਪਿਆ? ਐਕਚੁਅਲੀ ਤਾਂ ਦਾਤਾ ਉਹੀ ਹੈ ਨਾ ਦੇ ਰਿਹਾ ਜਿਹੜਾ, ਪਰ ਉਹ ਡਿਨਾਈ ਕਰ ਜਾਂਦਾ, ਆਪਣੀ ਸਫਾਈ ਦੇ ਜਾਂਦਾ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਣਹਾਰ, ਕਹਿ ਦਿੰਦਾ ਦਾਤਾ ਮੈਂ ਨਹੀਂ, ਮੇਰਾ ਤਾਂ ਹੱਥੇ ਹੱਥ ਲੱਗਿਆ ਬਸ, ਤੂੰ ਮੇਰੀ ਹੈ ਨਹੀਂ, ਜੋ ਮੈਂ ਬੁਲਾਇਆ ਬੋਲਿਆ। ਅਸਲ ਦਾਤਾ ਤਾਂ ਹੈ ਤੂੰ ਹੀ, ਜਦ ਸੰਸਾਰ ਦੇ ਵਿੱਚ ਵੀ ਜਿਹੜੇ ਇੱਕ ਦਾਤੇ ਨੇ ਉਹ ਉਹਦੇ ਨੇੜੇ ਨੇ, ਜਿਹੜੇ ਭਿਖਾਰੀ ਨੇ ਥੋੜੇ ਜਿਹੇ ਦੂਰ ਨੇ। ਫਰਕ ਕੁਝ ਵੀ ਨਹੀਂ ਹੈ। ਫਰਕ ਇੰਨਾ ਹੀ ਹੈ, ਇੱਕ ਆਦਮੀ ਹੈ, ਇੱਕ ਉਹਦਾ ਪਰਛਾਵਾਂ। ਭਿਖਾਰੀ ਵੀ ਪਰਛਾਵਾਂ, ਜਿਹੜਾ ਨਾਮ ਮੰਗਦਾ ਭਿਖਾਰੀ ਹੈ, ਜਿਹੜਾ ਦੇ ਰਿਹਾ ਉਹ ਦਾਤਾ। ਦੋ ਇੱਕ ਦੂਏ ਐਸਾ, ਇੱਕ ਬਿਰਛ ਇੱਕ ਬਿਰਛ ਦਾ ਪਰਛਾਵਾਂ, ਅੱਡ ਦੋਏ ਨਹੀਂ ਇੱਕ ਦੂਏ ਤੇ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਕਿਉਂਕਿ ਉਹ ਦੇਣ ਦਾਤਾ ਵੀ ਭਿਖਾਰੀ ਹੈ ਨਾ, ਗਾਹਾਂ ਆਪਣੇ ਆਪ ਨੂੰ ਕਹਿੰਦਾ। ਉਹ ਤਾਂ ਜਿਹਨੂੰ ਸਾਚੇ ਨਾਮ ਕੀ ਭੁੱਖ ਲੱਗੀ ਹੋਈ ਆ ਉਹਨੂੰ ਵੀ ਕਹਿ ਰਿਹਾ ਨਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੇ ਬਲ ਬਲ ਜਾਸਾ।
ਬਲ ਬਲ ਜਾਸਾ।
ਉਹ ਕਹਿੰਦਾ ਇਹ ਮੇਰਾ ਪਰਛਾਵੇਂ ਉਹ ਮੇਰਾ ਪਿੱਛਾ ਨਹੀਂ ਛੱਡਦਾ। ਲੈਣਾ ਨਾਨਕ ਦਾ ਪਰਛਾਵਾਂ ਬਣ ਗਿਆ। ਬਸ ਜਦ ਉਹਨੂੰ ਪਤਾ ਲੱਗ ਗਿਆ ਐ ਬਣ ਗਿਆ ਪਰਛਾਵਾਂ, ਛੱਡਦਾ ਹੀ ਨਹੀਂ, ਹਟਦਾ ਹੀ ਨਹੀਂ ਇੱਧਰ ਪਰੇ। ਮੈਂ ਪਰਛਾਵਾਂ ਸਾਥ ਨਹੀਂ ਛੱਡਦਾ, ਉੱਥੇ ਹੀ ਰਹਿ ਗਿਆ, ਘਰ ਨੂੰ ਨਹੀਂ ਆਇਆ, ਪਰਛਾਵਾਂ ਬਣ ਗਿਆ। ਇਵੇਂ ਗਾਹਾਂ ਗੁਰੂ ਅਮਰਦਾਸ ਬਣ ਗਿਆ ਪਰਛਾਵਾਂ। ਜਿਹਨੂੰ ਦਰਸ ਪਿਆਸਾ ਹੁੰਦੀ ਹੈ, ਪਰਛਾਵਾਂ ਹੀ ਹੁੰਦਾ ਹੈ। ਦੋ ਇੱਕੋ ਹੀ ਨੇ, ਫਰਕ ਕੋਈ ਨਹੀਂ ਹੈਗਾ। ਇੱਕ ਫਲ ਪੱਕ ਗਿਆ, ਇੱਕ ਜੋ ਥੋੜ੍ਹਾ ਕੱਚਾ। ਦੋਏ ਲੱਗੇ ਨੇ ਫਲ, ਇੱਕ ਜੋ ਕੱਚਾ ਇੱਕ ਪੱਕ ਗਿਆ। ਇੱਕੋ ਦਰਖਤ ਨੂੰ ਲੱਗੇ ਨੇ ਦੋਏ, ਫਰਕ ਨਹੀਂ ਬਹੁਤਾ ਹੁੰਦਾ। ਇਹ
ਸਭ ਤੇਰੇ ਚੋਜ ਵਿਡਾਣਾ।
ਸਭ ਤੇਰੇ ਚੋਜ ਬਣਾਉਣਾ, ਇਹ ਤੇਰੇ ਚੋਜ ਨੇ, ਇਹ ਤਾਂ ਦੱਸ ਰਹੇ ਨੇ ਉਹਨੂੰ। ਇਹ ਤੇ ਦਾਤੇ ਵੀ ਤੇਰੇ ਬਣਾਏ ਨੇ, ਭਿਖਾਰੀ ਵੀ ਤੇਰੇ ਹੀ ਬਣਾਏ ਨੇ। ਅਸਲ 'ਚ ਨਾ ਕੋਈ ਦਾਤਾ ਨਾ ਕੋਈ ਭਿਖਾਰੀ ਹੈ, ਦੋ ਹੈ ਤੂੰ ਹੀ ਸਾਰੇ ਪਾਸੇ। ਐਂ ਕਹਿ ਰਹੇ ਨੇ, ਤੂੰ ਆਪੇ ਦਾਤਾ ਆਪੇ ਭੁਗਤਾ ਨਹੀਂ ਕਹਿ ਰਿਹਾ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ।
ਬਸ ਮੈਂ ਗਾਹਾਂ ਕਹਿ ਤਾਂ ਦਿੱਤਾ, ਲੱਗਦਾ ਸਾਨੂੰ ਕੁਝ ਹੋਰ ਇੱਥੇ ਸੰਸਾਰੀ ਜੀਵਾਂ ਨੂੰ, ਪਰ ਦਾਤਾ ਵੀ ਤੂੰ ਹੀ ਹੈ, ਭੁਗਤਾ ਵੀ ਤੂੰ ਹੀ ਹੈ। ਜੇ ਇਹ ਹੱਥ ਨੇ ਕੋ ਲੈ ਗਿਆ, ਇਹਨੂੰ ਦੇ ਦਿੱਤਾ, ਇਹ ਤੇ ਰੱਖਤਾ, ਫਿਰ ਕੀ ਫਰਕ ਪੈ ਗਿਆ? ਇਹਨੇ ਕੋਈ ਚੱਕ ਕੇ ਤੇ ਰੱਖਤਾ, ਬਸ ਇਹੋ ਜਿਹੀ ਗੱਲ ਹੈ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਜੋਤ ਹੀ ਦਾਤਾ ਭੁਗਤਾ ਹੈ। ਜੇ ਜੋਤ ਤੇ ਜਾਵਾਂਗੇ ਫਿਰ ਇਹ ਗੱਲ ਫਿੱਟ ਆਉਂਦੀ ਹੈ, ਜੇ ਆਦਮੀਆਂ ਤੇ ਦ੍ਰਿਸ਼ਟੀ ਰੱਖੋਗੇ ਫਿਰ ਇਹ ਗੱਲ ਨਹੀਂ ਫਿੱਟ ਆਉਂਦੀ। ਇਹਦਾ ਮਤਲਬ ਜੋਤ ਤੇ ਰੱਖੀ ਹੈ ਸੂਈ, ਐਵੇਂ ਕ੍ਰਿਸ਼ਨ ਨੇ ਸੂਈ ਜੋਤ ਤੇ ਰੱਖੀ ਹੋਈ ਹੈ ਉੱਥੇ। ਸਾਰੇ ਕ੍ਰਿਸ਼ਨਾ ਅਵਤਾਰ 'ਚ ਸੂਈ ਜੋਤ ਤੇ ਚੱਲਦੀ ਹੈ, ਸਾਰੇ ਦਸਮ ਗ੍ਰੰਥ ਵਿੱਚ ਸੂਈ ਜੋਤ ਤੇ ਚੱਲਦੀ ਹੈ।
ਆ ਵੀ ਜੋਤ ਤੇ ਚੱਲਦੀ ਹੈ, ਸਾਖੀ ਹੋਈ ਹੈ ਨਾ।
ਸਿਰਜਣਹਾਰ ਤੇ ਰਚਨਹਾਰ ਨੂੰ ਸੰਬੋਧਨ ਹੈ ਦੋਨੇ।
ਬਸ ਸਿਰਜਣਾ ਰਚਣਾ ਨੂੰ ਸੰਬੋਧਨ। ਜੇ ਇਹਨੂੰ ਨਾ ਕਰੋਗੇ ਸਾਰੇ ਗੜਬੜ ਹੋ ਜੂ। ਉੱਥੇ ਗੜਬੜ ਤਾਂ ਹੋ ਗਈ, ਇਹਨਾਂ ਨੇ ਸੰਬੋਧਨ ਜਿਹੜਾ ਜੋਤ, ਉਹ ਸੰਬੋਧਨ ਹੋਊਗਾ ਜੋਤ ਨੂੰ, ਹੋਰ ਕਿਹਨੂੰ ਕਰੋਗੇ? ਮਿੱਟੀ ਨੂੰ ਕਰੋਗੇ। ਅੰਦਰ ਤਾਂ ਜੋਤ ਹੈ, ਸੰਬੋਧਨ ਉਸੇ ਨੂੰ ਹੋਣਾ, ਕਿਉਂਕਿ ਦੀਂਹਦੀ ਨਹੀਂ, ਫੋਟੋ ਸਰੀਰ ਦੀ ਬਣਾ ਲੈਂਦੇ ਨੇ। ਸੰਬੋਧਨ ਹੁੰਦਾ ਹੀ ਜੋਤ ਨੂੰ ਹੈ। ਰਸਨਾ ਜੋਤ ਹੈ ਤਾਂ ਸੰਬੋਧਨ। ਇਹ ਰਸਨਾ ਤੂੰ ਅਨਰਸ ਰਚ ਰਹੀ। ਲਓ ਦੱਸੋ, ਜੀਭ ਨੂੰ ਕਿਵੇਂ ਕਹਿ ਦੇਣਗੇ? ਜੀਭ ਨੂੰ ਕਿਵੇਂ ਸੰਬੋਧਨ ਹੋ ਜੂ?